ਲੱਕ ਦਰਦ ਦੀ ਗੱਲ ਕਰਨ ਲੱਗੇ ਆ। ਇਹ ਆ ਗਏ ਮਣਕੇ L1, L2, L3, L4। ਇਹਦੇ ਵਿਚਾਲੇ ਡਿਸਕ ਹੁੰਦੀ ਆ। ਜਦੋਂ ਇਹ ਬਾਹਰ ਆ ਜਾਂਦੀ ਹੈ, ਪਹਿਲੀ ਕੰਡੀਸ਼ਨ ਦੇ ਵਿੱਚ ਇਸ ਨੂੰ ਡਿਸਕ ਬਲਜ ਕਿਹਾ ਜਾਂਦਾ ਹੈ। ਤੁਸੀਂ MRI ਕਰਾਈ ਹੋਏਗੀ, ਉਹਦੇ ਵਿੱਚ ਇਹ ਲਿਖਿਆ ਹੁੰਦਾ ਵੀ ਡਿਸਕ ਬਲਜ ਹੋ ਗਿਆ L1 L2 ਤੇ L3 L4 ਤੇ। ਸੋ ਘਬਰਾਉਣ ਦੀ ਲੋੜ ਨਹੀਂ, ਪਹਿਲੀ ਕੰਡੀਸ਼ਨ ਆ। ਆਸਾਨ ਕਸਰਤਾਂ ਨਾਲ ਆਪਾਂ ਇਸ ਨੂੰ ਠੀਕ ਕਰ ਸਕਦੇ ਹਾਂ ਔਰ ਬਹੁਤ ਜਲਦੀ ਠੀਕ ਕਰ ਸਕਦੇ ਹਾਂ। ਸਤਿ ਸ੍ਰੀ ਅਕਾਲ ਜੀ, this is Dr.Gursher Singh. ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਇਸ ਤੇ ਗਰਮ ਪਾਣੀ ਵਾਲੀ ਬੋਟਲ ਨਾਲ ਸੇਕ ਦੇਣਾ ਹੈ। ਪਹਿਲੀ ਐਕਸਰਸਾਈਜ਼ ਕੀ ਕਰਨੀ ਆ ਤੁਸੀਂ? ਬ੍ਰਿਜਿੰਗ। ਲੱਕ ਉੱਪਰ ਚੱਕਤਾ, 10 ਗਿਣਨੇ ਆ, ਵਾਪਸ ਇਸ ਦੇ 10 ਸੈੱਟ ਲਾਓ। ਦੂਜੀ ਕਸਰਤ ਕੀ ਕਰਾਂਗੇ ਆਪਾਂ? ਕੋਬਰਾ ਪੋਜ਼ ਆ ਜਾਂਗੇ ਔਰ ਆਪਾਂ ਉੱਪਰ ਉੱਠਣ ਦੀ ਕੋਸ਼ਿਸ਼ ਕਰਾਂਗੇ। ਜਿੱਥੇ ਦਰਦ ਹੋ ਗਿਆ ਉੱਥੇ ਰੁਕ ਜਾਣਾ। ਇੱਥੇ ਆਪਾਂ 5 ਗਿਣਨੇ ਆ, ਫਿਰ ਵਾਪਸ ਇਸ ਦੇ ਵੀ 10 ਸੈੱਟ ਲਾਓ। ਉਦੋਂ ਅਗਲੀ ਕਸਰਤ ਪ੍ਰੋਨ SLR। ਏਦਾਂ ਆਪਾਂ ਲੱਤ ਉੱਪਰ ਚੱਕਾਂਗੇ, ਇੱਥੇ ਆਪਾਂ 10 ਗਿਣਨੇ ਆ, ਫਿਰ ਵਾਪਸ। ਇਹ ਦੋਨੋਂ ਸਾਈਡ ਕਰਨੀ ਆ, ਪੰਜ ਵਾਰੀ ਇਸ ਸਾਈਡ, ਪੰਜ ਵਾਰੀ ਇਸ ਸਾਈਡ। ਉਦੋਂ ਅਗਲੀ ਕਸਰਤ, ਜਦੋਂ ਦਰਦ ਠੀਕ ਹੋਣ ਲੱਗ ਗਿਆ, ਆਪਾਂ ਸਟਰੈਂਥਨਿੰਗ ਐਕਸਰਸਾਈਜ਼ ਵੀ ਕਰਨੀ ਆ, ਮਤਲਬ ਤਾਕਤ ਵੀ ਚਾਹੀਦੀ ਆ। ਉਲਟੇ ਲੇਟ ਜਾਂਗੇ, ਲੱਕ ਉੱਪਰ, ਆਪਾਂ ਗਰਦਨ ਉੱਪਰ ਚੱਕਾਂਗੇ, ਇੱਥੇ ਆਪਾਂ ਹੋਲਡ ਕਰਾਂਗੇ 5 ਸੈਕਿੰਡ ਲਈ, ਫਿਰ ਆਪਾਂ ਵਾਪਸ ਇਸ ਦੇ ਵੀ 10 ਸੈੱਟ ਲਾਓ। ਸਾਰੀਆਂ ਕਸਰਤਾਂ ਦਾ ਧਿਆਨ ਰੱਖੋਗੇ ਤਾਂ ਤੁਸੀਂ ਡਿਸਕ ਬਲਜ ਤੋਂ ਬਹੁਤ ਜਲਦੀ ਛੁਟਕਾਰਾ ਪਾ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।